ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੁਝ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਦੇ ਉੱਪਰ ਜਿਹੜਾ ਸਪਸ਼ਟੀਕਰਨ ਲਿਖਤੀ ਸੌਂਪਿਆ ਸੀ, ਉਹ ਅੱਜ ਜਨਤਕ ਹੋ ਗਿਆ। ਕੀ ਕੁਝ ਉਹਨਾਂ ਨੇ ਲਿਖਿਆ, ਬਹੁਤ ਸਾਰੇ ਦਰਸ਼ਕਾਂ ਨੇ ਸੁਣ ਵੀ ਲਿਆ ਔਰ ਦੱਸ ਵੀ ਦਵਾਂਗੇ ਕਿ ਉਹਨਾਂ ਨੇ ਸਪਸ਼ਟੀਕਰਨ 'ਚ ਕੀ ਕੁਝ ਲਿਖਿਆ ਸੀ। ਪਰ ਸਵਾਲ ਵੱਡਾ ਇਹ ਹੈ ਕਿ ਇਸ ਸਪਸ਼ਟੀਕਰਨ ਤੋਂ ਬਾਅਦ ਜਥੇਦਾਰ ਸਾਹਿਬ ਦਾ ਕੀ ਰੁਖ ਰਹਿਣ ਵਾਲਾ? ਜਥੇਦਾਰ ਸਾਹਿਬ ਕੀ ਸੁਖਬੀਰ ਬਾਦਲ ਦੇ ਉਸ ਸਪਸ਼ਟੀਕਰਨ ਤੋਂ ਜਿਹੜਾ ਉਹ ਸੰਤੁਸ਼ਟ ਹੋਣਗੇ? ਤੇ ਜੇ ਜਥੇਦਾਰ ਸਾਹਿਬ ਫੈਸਲਾ ਲੈਂਦੇ ਆ, ਉਸ ਫੈਸਲੇ ਤੋਂ ਬਾਅਦ ਕਿਹੋ ਜਿਹਾ ਫੈਸਲਾ ਆਊਗਾ ਉਹ ਵੱਖਰੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਇਹ ਫੈਸਲਾ ਲੋਕ ਮੰਨਣਗੇ ਜਾਂ ਇਹ ਸਪਸ਼ਟੀਕਰਨ ਲੋਕ ਮੰਨਣਗੇ। ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਦੀ ਸਿਆਸਤ ਹੁਣ ਕਿੱਧਰ ਨੂੰ ਜਾਣ ਵਾਲੀ ਹੈ। ਮੈਨੂੰ ਲੱਗਦਾ ਕਿ ਆਖਰੀ ਮੌਕਾ ਹੈ, ਇਸ ਤੇ ਅਹਿਮ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਅੱਜ ਇੱਕ ਬਹੁਤ ਵੱਡਾ ਡਰਾਮਾ ਫੜਿਆ ਗਿਆ, ਕਿਹੜਾ, ਇਸ ਤੇ ਵੀ ਅਹਿਮ ਚਰਚਾ ਕਰਾਂਗੇ ਔਰ ਦੱਸਾਂਗੇ ਕਿ ਕਿਹੜਾ ਡਰਾਮਾ ਸੀਗਾ। ਔਰ ਉਧਰ ਅੱਜ ਪੰਚਾਇਤੀ ਚੋਣਾਂ ਦਾ ਵੀ ਐਲਾਨ ਹੋ ਚੁੱਕਿਆ ਹੈ। ਸਤੰਬਰ ਮਹੀਨੇ ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ। ਪਹਿਲਾਂ ਲੋਕ ਸਭਾ ਇਲੈਕਸ਼ਨ ਕਰਕੇ ਚੋਣਾਂ ਲੇਟ ਕਰਤੀਆਂ ਤੇ ਹੁਣ ਮਜਬੂਰੀ ਦੇ ਵਿੱਚ ਹਾਈ ਕੋਰਟ ਨੂੰ ਦੱਸਣਾ ਪੈ ਗਿਆ ਝਾੜ ਪੈਣ ਤੋਂ ਬਾਅਦ ਕਿ ਅਸੀਂ ਜੀ ਅਗਲੇ ਮਹੀਨੇ ਸਤੰਬਰ ਦੇ ਵਿੱਚ ਚੋਣਾਂ ਕਰਵਾ ਦਿਆਂਗੇ। ਪਰ ਉਧਰ ਜਿਮਨੀ ਚੋਣਾਂ ਆ ਗਈਆਂ ਨੇ। ਜਿਮਨੀ ਚੋਣਾਂ ਤੋਂ ਪਹਿਲਾਂ ਜੇ ਇਹ ਚੋਣਾਂ ਹੁੰਦੀਆਂ ਨੇ ਤਾਂ Aam Aadmi Party ਵਾਸਤੇ ਰੁਖ ਜਿਹੜਾ ਕਿਹੋ ਜਿਹਾ ਰਹਿਣ ਵਾਲਾ, ਕਿ Aam Aadmi Party ਦੇ ਲਈ ਫਾਇਦੇਮੰਦ ਰਹੂ ਜਾਂ ਨੁਕਸਾਨਮੰਦ ਰਹੂ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਸਰਦਾਰ ਹਰਕਿਰਨ ਸਿੰਘ ਰਾਜਨੀਤਿਕ ਮਾਹਰ ਦੇ ਤੌਰ ਤੇ ਜੁੜਿਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਭਾਜੀ, ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਸਿਹਤ ਪਰਿਵਾਰ ਠੀਕ ਹੈ?
ਹਾਂਜੀ ਹਾਂਜੀ।
ਸ਼ੁਰੂਆਤ ਮੈਂ ਪਹਿਲੀ ਇਸੇ ਖਬਰ ਤੋਂ ਹੀ ਕਰਨ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਇੱਕ ਤਿੰਨ ਪੇਜਾਂ ਦੀ ਜਿਹੜੀ ਚਿੱਠੀ, ਇੱਕ ਸਪਸ਼ਟੀਕਰਨ ਜਿਹੜਾ ਸੌਂਪਿਆ ਗਿਆ ਸੀ, ਸਾਡੇ ਬਹੁਤ ਸਾਰੇ ਦਰਸ਼ਕਾਂ ਨੇ ਉਹਦੇ ਵਿੱਚ ਜਿਹੜਾ ਉਹ ਪੜ੍ਹ ਹੀ ਲਿਆ ਪ੍ਰੋਗਰਾਮ ਦੇ ਵਿੱਚ। ਇੱਕ ਚੌਥਾ ਜਿਹੜਾ ਪੇਜ ਉਹ ਇਹ ਹੈ ਕਿ ਸ਼੍ਰੋਮਣੀ ਕਮੇਟੀ ਨੇ ਵੀ ਆਪਣਾ ਜਿਹੜਾ ਉਹ ਪੱਖ ਰੱਖਿਆ ਸੀਗਾ। ਤਾਂ ਉਹਨਾਂ ਨੇ ਸਾਰਾ ਕੁਝ ਇਹ ਗੱਲਾਂ ਕਹੀਆਂ ਕਿ ਥੋੜ੍ਹਾ ਜਿਹਾ ਪੜ੍ਹ ਕੇ ਸੁਣਾ ਦਿੰਦਾ। ਉਹ ਕਹਿੰਦੇ ਕਿ ਸਤਿਕਾਰਯੋਗ ਅਕਾਲ ਤਖਤ ਸਾਹਿਬ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਸਮਰੱਥ ਗੁਰੂ ਜਾਣੀ ਜਾਣ ਹੈ। ਤਰਕ ਤੇ ਦਲੀਲਾਂ ਉੱਥੇ ਹੁੰਦੀਆਂ ਨੇ ਜਿੱਥੇ ਕਿਸੇ ਨੂੰ ਸਮਝਾਉਣ ਦੀ ਲੋੜ ਹੋਵੇ ਜਾਂ ਫਿਰ ਲੁਕਾਉਣ ਦੀ ਮਨਸ਼ਾ ਹੋਵੇ। ਦਾਸ ਗੁਰੂ ਘਰ ਦਾ ਨਿਮਾਣਾ ਸੇਵਕ ਹੈ। ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸ੍ਰੀ ਗੁਰੂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਹਾਂ। ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਂਦੜੀ ਕਰ ਰਿਹਾ। ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ, ਦਾਸ ਉਸ ਵਾਸਤੇ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਅਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਖਿਮਾ ਜਾਚਨਾ ਕਰਦਾ ਹੈ। ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਦਾਸ ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ ਵਿੱਚ ਪਾਉਂਦਾ ਹੈ, ਚਾਹੇ ਇਹ ਭੁੱਲਾਂ ਪਾਰਟੀ ਕੋਲੋਂ ਹੋਈਆਂ ਨੇ ਜਾਂ ਸਰਕਾਰ ਕੋਲੋਂ। ਦਾਸ ਚੇਤ ਅਚੇਤ ਵਿੱਚ ਇਹਨਾਂ ਸਾਰੀਆਂ ਭੁੱਲਾਂ ਚੁੱਕਾਂ ਲਈ ਖਿਮਾ ਦਾ ਜਾਚਕ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਮਤਿ ਪਰੰਪਰਾਵਾਂ ਅਨੁਸਾਰ ਜਾਰੀ ਕੀਤੇ ਹਰ ਹੁਕਮ ਨੂੰ ਦਾਸ ਅਤੇ ਮੇਰੇ ਸਾਥੀ ਖਿੜ ਮੱਥੇ ਪ੍ਰਵਾਨ ਕਰਨਗੇ। ਮੇਰੀ ਅਰਦਾਸ ਹੈ ਕਿ ਅਕਾਲ ਪੁਰਖ ਪੰਥ ਅਤੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਹ ਉਹਨਾਂ ਦਾ ਸਪਸ਼ਟੀਕਰਨ ਹੈ। ਹਾਲਾਂਕਿ ਇਸ ਤੋਂ ਪਹਿਲਾਂ ਦੋ ਪੇਜ ਹੋਰ ਨੇ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਸਾਰੇ ਕਾਸੇ ਦੇ ਲਈ ਸਤਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਇੱਥੇ ਪੇਸ਼ ਹੋ ਕੇ ਲਿਖਤੀ ਤੌਰ ਤੇ ਜਿਹੜਾ ਆਪਣਾ ਪਸ਼ਚਾਤਾਪ ਦੇ ਤੌਰ ਤੇ ਇਹ ਸਾਰਾ ਕੁਝ ਲਿਖ ਕੇ ਦਿੱਤਾ ਸੀ, ਪਰ ਫਿਰ ਵੀ ਸਾਡੇ ਖਿਲਾਫ ਜੇ ਸ਼ਿਕਾਇਤਾਂ ਆਈਆਂ ਨੇ ਤਾਂ ਫਿਰ ਮੈਂ ਖਿਮਾ ਦਾ ਜਾਚਕ ਹਾਂ, ਮੈਂ ਸਾਰੀਆਂ ਭੁੱਲਾਂ ਚੁੱਕਾਂ ਦੇ ਲਈ ਮਾਫੀ ਜਿਹੜੀ ਉਹ ਮੰਗਦਾ, ਜੋ ਵੀ ਮੈਨੂੰ ਸਜ਼ਾ ਲਾਓਗੇ, ਜੋ ਕੁਝ ਵੀ ਮੇਰੇ ਸੰਬੰਧੀ ਫੈਸਲਾ ਕਰੋਗੇ ਮੈਨੂੰ ਮਨਜ਼ੂਰ ਹੋਊਗਾ। ਕਿਵੇਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਹੋਣਾ ਦੇ ਇਸ ਸਪਸ਼ਟੀਕਰਨ ਨੂੰ? ਦੂਜੇ ਪਾਸੇ ਬਾਗੀ ਕਹਿੰਦੇ ਆ ਕਿ ਇਹਨੂੰ ਤਰਤੀਬ ਵਾਈਜ਼ ਦੱਸਣਾ ਚਾਹੀਦਾ ਸੀ, ਕਿਉਂਕਿ ਕਹਿੰਦੇ ਉੱਥੇ ਜਦੋਂ ਸਜ਼ਾ ਲੱਗਣੀ ਹੈ ਤਾਂ ਉੱਥੇ ਉਹਨਾਂ ਨੇ ਪੁੱਛਣਾ ਕਿ ਭਾਈ ਆਹ ਸਜ਼ਾ, ਆਹ ਜੁਰਮ ਕਬੂਲ ਕਰਦੇ ਹੋ, ਆਹ ਜੁਰਮ ਕਬੂਲ ਕਰਦੇ ਹੋ, ਉੱਥੇ ਫਿਰ ਕਹਿੰਦੇ ਇਹਦੇ 'ਚ ਪਤਾ ਨਹੀਂ ਲੱਗਣਾ। ਤੇ ਹਾਲਾਂਕਿ ਉਹ ਜਥੇਦਾਰ ਸਾਹਿਬ ਕੋਲੇ ਪਹਿਲਾਂ ਬਾਗੀਆਂ ਦਾ ਸ਼ਿਕਾਇਤ ਪੱਤਰ ਹੈ, ਸ਼ਾਇਦ ਉਸੇ ਆਧਾਰ ਤੇ ਉਹ ਪੁੱਛ ਲੈਣ ਕਿ ਭਾਈ ਆਹ ਜੁਰਮ ਕਬੂਲ ਕਰਦੇ ਹੋ। ਪਰ ਇਸ ਸਪਸ਼ਟੀਕਰਨ ਨੂੰ ਤੁਸੀਂ ਕਿਵੇਂ ਦੇਖਦੇ ਹੋ, ਔਰ ਇਸ ਸਪਸ਼ਟੀਕਰਨ ਤੋਂ ਬਾਅਦ ਕੁਝ ਜਾਨ ਸੌਖੀ ਹੋਊ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਾਂ ਨਹੀਂ?
ਦੇਖੋ ਜੀ, ਸੁਖਬੀਰ ਸਿੰਘ ਬਾਦਲ ਕੋਲ ਜਿਹੜਾ ਹੈ ਕੋਈ ਵੀ ਚਾਰਾ ਬਚਿਆ ਨਹੀਂ ਸੀਗਾ ਇਸ ਤੋਂ ਸਿਵਾਏ ਕਿ ਉਹ ਜਿਹੜੀਆਂ ਸਾਰੀਆਂ ਗਲਤੀਆਂ ਨੇ ਉਹਨਾਂ ਨੂੰ ਉਹ ਮੰਨ ਲੈਣ, ਉਹਦੀ ਜਿਹੜੀ ਆ ਭੁੱਲ ਬਖਸ਼ਾਉਣ ਜਾਂ ਮਾਫੀ ਮੰਗਣ। ਇਸ ਤੋਂ ਇਲਾਵਾ ਉਹਨਾਂ ਕੋਲ ਕੋਈ ਚਾਰਾ ਬਚਿਆ ਨਹੀਂ ਸੀਗਾ ਜੀ। ਕਾਫੀ ਲੰਮੇ ਸਮੇਂ ਤੋਂ ਜਿਹੜੀ ਪਬਲਿਕ ਹੈ ਜੀ, ਪੰਜਾਬ ਦੀ ਜਿਹੜੀ ਜਨਤਾ ਹੈ, ਉਹਨਾਂ ਦੀ ਨਿਗਾਹ ਦੇ ਵਿੱਚ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਆਲਰੇਡੀ ਜਿਹੜੇ ਨੇ ਉਹ ਦੋਸ਼ੀ ਹੀ ਜਿਹੜੇ ਨੇ ਸਾਬਤ ਹੋ ਚੁੱਕੇ ਸੀ। ਲੋਕ ਮੰਨਦੇ ਨੇ ਕਿ ਜਿੰਨੀਆਂ ਵੀ ਮਾਫੀ ਦੀਆਂ, ਬੇਅਦਬੀ ਦੀਆਂ ਜਿਹੜੀਆਂ ਘਟਨਾ ਹੋਈਆਂ ਨੇ, ਸੱਚਾ ਸੌਦਾ ਦੇ ਸਾਧ ਨੂੰ ਜੋ ਮਾਫੀ ਦਿੱਤੀ ਗਈ ਜਥੇਦਾਰ ਸਾਹਿਬਾਨ ਕੋਲੋਂ, ਫਿਰ ਉਹ ਵਾਪਸ ਵੀ ਲੈਣੀ ਪਈ ਜਿਹੜਾ ਪਬਲਿਕ ਦਾ ਪ੍ਰੈਸ਼ਰ ਹੈ ਉਹਦੇ ਵਿੱਚ, ਜਾਂ ਬਾਕੀ ਜਿਹੜੇ ਦੋਸ਼ ਲੱਗੇ ਨੇ ਉਹਨਾਂ ਦੇ ਉੱਤੇ ਸੁਮੇਧ ਸੈਣੀ ਵਾਲਾ ਜਾਂ ਆਪਾਂ ਉਹਨਾਂ ਨੂੰ ਆਲਮ ਸਾਹਿਬ ਨੂੰ ਮਲੇਰਕੋਟਲੇ ਤੋਂ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਨਾ, ਇਹ ਸਾਰੀਆਂ ਚੀਜ਼ਾਂ ਦੇ ਦੋਸ਼ੀ ਆਲਰੇਡੀ ਉਹ ਪਬਲਿਕ ਦੀਆਂ ਨਿਗਾਹਾਂ ਵਿੱਚ ਸੀਗੇ। ਪਰ ਜਦੋਂ ਉਹਨਾਂ ਦੇ ਆਪਣੇ ਸਾਥੀਆਂ ਨੇ ਜਿਹੜੇ ਉਹਨਾਂ ਦੇ ਨਾਲ ਲੰਮੇ ਸਮੇਂ ਤੋਂ ਚੱਲੇ ਆ ਰਹੇ ਨੇ, ਉਹਨਾਂ ਨੇ ਲਿਖਤੀ ਤੌਰ ਤੇ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਦਿੱਤੀਆਂ ਤੇ ਪੇਸ਼ ਹੋਏ, ਉਸ ਤੋਂ ਬਾਅਦ ਜਿਹੜਾ ਹੈ ਕੋਈ ਸੁਖਬੀਰ ਬਾਦਲ ਕੋਲੇ ਚਾਰਾ ਨਹੀਂ ਬਚਿਆ ਸੀਗਾ ਭੁੱਲ ਬਖਸ਼ਾਉਣ ਤੋਂ ਸਿਵਾਏ, because Akal Takht Sahib ਜਦੋਂ ਵੀ ਤੁਹਾਨੂੰ ਤਲਬ ਕਰਦਾ ਹੈ ਤੁਹਾਡੇ ਕੋਲ ਭੁੱਲ ਬਖਸ਼ਾਉਣ ਤੋਂ ਸਿਵਾਏ ਜਿਹੜਾ ਹੈ ਹੋਰ ਕੋਈ ਚਾਰਾ ਨਹੀਂ ਬਚਦਾ ਹੈ ਜੀ।
ਹੂੰ
ਕੱਲ ਜਿਹੜੀ ਹੋਰ ਇਸ ਤੋਂ ਇਲਾਵਾ ਜਿਹੜੀ ਇੰਪੋਰਟੈਂਟ ਗੱਲ ਹੈ ਉਹ ਹੈ ਵੀ ਅੱਜ ਜਨਤਕ ਕਿਉਂ ਹੋਇਆ ਜੀ ਇਹ?
ਹੂੰ
ਇਹ ਉਹਨਾਂ ਨੇ ਜਿਹੜਾ ਸਪਸ਼ਟੀਕਰਨ ਦਿੱਤਾ ਸੀ ਕੁਝ ਦਿਨ ਪਹਿਲਾਂ ਦਿੱਤਾ ਸੀਗਾ ਤੇ ਬੰਦ ਲਿਫਾਫੇ ਦੇ ਵਿੱਚ ਦਿੱਤਾ ਸੀ ਸਾਰੇ ਆਪਾਂ ਚੈਨਲਾਂ ਦੇ ਉੱਤੇ।
ਇਹ ਮੰਗ ਕੀਤੀ ਜਾ ਰਹੀ ਸੀ, ਇਹ ਹਰਕਿਰਨ ਜੀ ਮੰਗ ਕੀਤੀ ਜਾ ਰਹੀ ਸੀ ਬਾਗੀਆਂ ਦੇ ਵੱਲੋਂ ਕਿ ਇਹ ਪੱਤਰ ਜਨਤਕ ਕੀਤਾ ਜਾਵੇ ਜੀ।
ਹਾਂਜੀ, ਨਹੀਂ ਮੰਗ ਕੀਤੀ ਜਾ ਰਹੀ ਸੀਗੀ ਜੀ, ਪਰ ਉਹਦੇ ਨਾਲ ਨਾਲ ਇਹ ਵੀ ਤੁਹਾਨੂੰ ਨਿਗਾਹ 'ਚ ਰੱਖਣਾ ਪਏਗਾ ਕਿ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਜੋ ਵੀ ਕੁਝ ਮੀਡੀਆ ਵਿੱਚ ਹੋ ਰਿਹਾ ਹੈ ਜੀ, ਚਾਹੇ ਉਹ ਪ੍ਰਦੀਪ ਕਲੇਰ ਦੀਆਂ ਇੰਟਰਵਿਊਆਂ ਹੋਣ ਜੀ, ਚਾਹੇ ਉਹ ਡੀਆਈਜੀ ਖਟੜਾ ਦੀਆਂ ਇੰਟਰਵਿਊਜ਼ ਹੋਣ, ਉਹਨਾਂ ਦੇ ਵਿੱਚ ਜਿਹੜੇ ਸੁਖਬੀਰ ਬਾਦਲ ਤੇ ਜਿਹੜੇ ਦੋਸ਼ ਲੱਗੇ ਨੇ ਉਹਨਾਂ ਦੇ ਨਾਲ ਹੋਰ ਪੁਖਤਾ ਸਬੂਤ ਜਿਹੜੇ ਨੇ, ਉਹ ਘਟਨਾਵਾਂ ਦੇ ਜ਼ਿਕਰ ਜਿਹੜੇ ਨੇ ਉਹ ਹੋਏ ਨੇ, ਉਹਨਾਂ ਨਾਲ ਸੁਖਬੀਰ ਬਾਦਲ ਬਹੁਤ ਹੀ ਜਾਣੀ ਦੀ ਉਹਨਾਂ ਦੀ ਪੋਜੀਸ਼ਨ ਜਿਹੜੀ ਹੈ ਉਹ ਡਾਵਾਂਡੋਲ ਹੋ ਗਈ ਸੀਗੀ ਜੀ। ਤੇ ਅਕਾਲੀ ਦਲ ਦੇ ਵੱਲੋਂ ਜੋ ਵੀ ਉਹਨੂੰ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਵੀ ਤਰੀਕੇ ਨਾਲ ਦੇਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਜ਼ਿਆਦਾ ਕੋਈ ਕਾਮਯਾਬ ਜਿਹੜਾ ਅਕਾਲੀ ਦਲ ਨਹੀਂ ਹੋ ਪਾਇਆ। ਸੋ ਉਹਨੂੰ ਜਨਤਕ ਮਾਫੀ ਨੂੰ ਜਨਤਕ ਕਰਨ ਨਾਲ ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਉਹ ਥੋੜਾ ਜਿਹਾ ਉਸ ਜਿਹੜੇ ਪ੍ਰਚਾਰ ਨੂੰ ਠੱਲ ਪਾਈ ਜਾਵੇ, ਜਿਹੜੀ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਹੜਾ ਹੈ ਉਹ ਮੀਡੀਆ ਦੇ ਹਰ ਕੋਨੇ ਵਿੱਚ ਹੋ ਰਿਹਾ ਸੀਗਾ। ਤੋ ਸ਼ਾਇਦ ਜਿਹੜਾ ਹੈ ਅੱਜ ਇਹ ਜਨਤਕ ਹੋਣ ਦੇ ਨਾਲ ਉਹ ਸਾਰਾ ਦਿਨ ਜੋ ਹੈ ਉਹ ਸੁਖਬੀਰ ਬਾਦਲ ਦੀ ਮਾਫੀ ਦੀ ਚਰਚਾ ਹੀ ਜਿਹੜੀ ਹੈ ਉਹ ਹਰ ਪਾਸੇ ਹੋ ਰਹੀ ਹੈ, ਬਾਕੀ ਗੱਲਾਂ ਦੀ ਚਰਚਾ ਜਿਹੜੀ ਹੈ ਬਹੁਤ ਘੱਟ ਗਈ ਹੈ ਜੀ। ਪਰ ਜੇ ਜਿਵੇਂ ਤੁਸੀਂ ਆਪ ਕਿਹਾ ਕਿ ਜਿਹੜਾ ਇਹਨਾਂ ਦੇ ਬਾਗੀ ਸਾਥੀ ਨੇ ਜੀ, ਉਹਨਾਂ ਵੱਲੋਂ ਬਿਆਨ ਜਿਹੜਾ ਹੈ ਉਹ ਇਹੀ ਆਇਆ ਹੈ ਕਿ ਮਾਫੀ ਵੀ ਜਿਹੜੀ ਮੰਗੀ ਗਈ ਹੈ ਉਹ ਉਹਨਾਂ ਨੇ ਜੋ ਸ਼ਬਦ ਵਰਤੇ ਨੇ ਕਿ ਪਾਰਟੀ ਅਤੇ ਸਰਕਾਰ ਵੱਲੋਂ ਜਿਹੜੀਆਂ ਵੀ ਹੋਈਆਂ ਨੇ ਉਹ ਮੈਂ ਆਪਣੀ ਝੋਲੀ ਪਾਉਂਦਾ ਹਾਂ। ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਤੇ ਸਰਕਾਰ ਵੱਲੋਂ ਕੋਈ ਵੀ ਫੈਸਲੇ ਨਹੀਂ ਲਏ ਗਏ, ਇਹ ਜਾਣੇ ਸਾਰੇ ਫੈਸਲੇ ਸੀਗੇ ਇਹ ਸੁਖਬੀਰ ਸਿੰਘ ਬਾਦਲ ਦੇ ਆਪਣੇ ਫੈਸਲੇ ਸੀ, ਉਹਨਾਂ ਦੇ ਨਿੱਜੀ ਫੈਸਲੇ ਸੀ। ਉਹਨਾਂ ਨੂੰ ਸਰਕਾਰ ਦੇ ਪਾਰਟੀ ਉੱਤੇ ਥੋਪ ਕੇ ਜਿਹੜਾ ਹੈ ਉਹ ਬਚਣ ਦੀ ਕੋਸ਼ਿਸ਼ ਕਰ ਰਹੇ ਨੇ, ਗੋਲਮੋਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ
ਜੀ। ਪਰ ਗੱਲ ਇਹ ਹੈ ਕਿ ਹੁਣ ਇਹਦੇ ਨਾਲ ਇਹ ਸਭ ਕੁਝ ਹੋਣ ਦੇ ਨਾਲ ਖਹਿੜਾ ਛੁੱਟੂ ਔਰ ਜਥੇਦਾਰ ਸਾਹਿਬ ਕੋਲੇ ਕੀ ਜਿਹੜਾ ਉਹ ਰਾਹ ਰਹਿ ਗਿਆ? ਜਥੇਦਾਰ ਸਾਹਿਬ ਨੂੰ ਵੀ ਕੁਝ ਉਹੋ ਜਿਹਾ ਫੈਸਲਾ ਲੈਣਾ ਪਊਗਾ ਜਿਹਦੇ ਨਾਲ ਲੋਕਾਂ ਨੂੰ ਲੱਗੇ ਕਿ ਵਾਕਈ ਇਨਸਾਫ ਹੋਇਆ। ਤੇ ਜਥੇਦਾਰ ਸਾਹਿਬ ਦੇ ਲਈ ਵੀ ਹੁਣ ਜਿਹੜੀ ਗੇਂਦ ਉਹਨਾਂ ਦੇ ਪਾਲੇ ਦੇ ਵਿੱਚ ਚਲੀ ਗਈ ਹੈ ਔਰ ਮੈਨੂੰ ਲੱਗਦਾ ਕਿ ਸਾਰਾ ਦਾਰੋ ਮਦਾਰ ਹੁਣ ਜਥੇਦਾਰ ਸਾਹਿਬ ਦੇ ਉੱਤੇ ਹੈ।
ਨਹੀਂ ਦੇਖੋ, ਜੇ ਤੁਸੀਂ ਅਕਾਲ ਤਖਤ ਦੀਆਂ ਜਿਹੜੀਆਂ ਪਰੰਪਰਾਵਾਂ ਨੇ ਜਾਂ ਪਿਛਲੇ ਟਾਈਮ ਦੀਆਂ ਦੇਖੀਆਂ ਹੋਣਗੀਆਂ ਜੀ, ਤਾਂ ਜਦੋਂ ਵੀ ਕਿਸੇ ਨੂੰ ਤਲਬ ਕੀਤਾ ਜਾਂਦਾ ਹੈ ਅਕਾਲ ਤਖਤ ਸਾਹਿਬ ਦੇ ਉੱਤੇ ਤਾਂ ਉਹਨਾਂ ਨੂੰ ਸਾਫ਼-ਸਾਫ਼ ਪੁੱਛਿਆ ਜਾਂਦਾ ਕਿ ਜੋ ਤੁਹਾਡੇ ਤੇ ਦੋਸ਼ ਲੱਗੇ ਨੇ, ਕੀ ਤੁਸੀਂ ਇਹਨਾਂ ਦੋਸ਼ਾਂ ਨੂੰ ਮੰਨਦੇ ਹੋ ਜੀ? ਤੁਹਾਡੇ ਕੋਲੇ ਮੰਨਣ ਤੋਂ ਸਿਵਾਏ ਹੋਰ ਕੋਈ ਉਹਦੇ ਵਿੱਚ ਚਾਰਾ ਨਹੀਂ ਹੈ। ਜੇ ਤੁਸੀਂ ਨਹੀਂ ਮੰਨਦੇ ਜਾਂ ਉੱਥੇ ਬਹਿਸ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਸੁਣਵਾਈ ਉੱਥੇ ਹੀ ਰੋਕ ਦਿੱਤੀ ਜਾਂਦੀ ਹੈ ਜੀ। ਜਦੋਂ ਹੁਣ ਸੁਖਬੀਰ ਸਿੰਘ ਬਾਦਲ ਨੂੰ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਜੇ ਦੁਬਾਰਾ ਤਲਬ ਕਰਦੇ ਨੇ ਅਕਾਲ ਤਖਤ ਸਾਹਿਬ ਤੇ, ਉੱਥੇ ਉਹੀ ਸਵਾਲ ਉਹਨਾਂ ਤੋਂ ਪੁੱਛੇ ਜਾਣਗੇ ਕਿ ਹਾਂ ਤੁਸੀਂ ਇਹਨਾਂ ਨੂੰ ਜਿਹੜੇ ਜਿੰਨੇ ਤੁਹਾਡੇ ਤੇ ਦੋਸ਼ ਲੱਗੇ ਨੇ, ਕੀ ਤੁਸੀਂ ਇਹ ਦੋਸ਼ ਜਿਹੜੇ ਨੇ ਮੰਨਦੇ ਹੋ?
ਹੂੰ ਹੂੰ
ਉਹਨਾਂ ਨੂੰ ਉੱਥੇ ਦੋਸ਼ ਉਹ ਮੰਨਣੇ ਪੈਣਗੇ ਤੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਜਿਹੜੀ ਤਨਖਾਹ ਉਹ ਲੱਗੂਗੀ ਤੇ ਜੋ ਧਾਰਮਿਕ ਸਜ਼ਾ ਜਿਹੜੀ ਹੁੰਦੀ ਹੈ, ਚਾਹੇ ਉਹ ਸੇਵਾ ਦੀ ਹੋਵੇ, ਚਾਹੇ ਉਹ ਪਾਠ ਕਰਨ ਦੀ ਹੋਵੇ ਜਾਂ ਕੀਰਤਨ ਸੁਣਨ ਦੀ, ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ, ਧਾਰਮਿਕ ਸਜ਼ਾਵਾਂ ਜਿਹੜੀਆਂ ਨੇ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਲਾਈਆਂ ਜਾਣ ਦੀਆਂ ਜਿਹੜੀ ਸੰਭਾਵਨਾ ਹੈ।
ਹੂੰ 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 ਹੂੰ
ਮੈਨੂੰ ਨਹੀਂ ਲੱਗਦਾ ਕਿ ਅਕਾਲ ਤਖਤ ਦੇ ਸਭ ਜਿਹੜੇ ਜਥੇਦਾਰ ਸਾਹਿਬ ਨੇ ਉਹ ਕੋਈ ਬਹੁਤ ਜਿਹੜਾ ਹੈ ਸਖਤ ਫੈਸਲਾ ਲੈਣਗੇ ਜਾਂ ਕੋਈ ਇਸ ਤਰ੍ਹਾਂ ਦਾ ਫੈਸਲਾ ਲੈਣਗੇ ਜਿਹਦੇ ਵਿੱਚ ਉਹ ਸੁਖਬੀਰ ਬਾਦਲ ਨੂੰ ਇਹ ਕਹਿਣ ਕਿ ਤੁਸੀਂ ਜੀ ਆਪਣੀ ਪ੍ਰਧਾਨਗੀ ਛੱਡ ਦਿਓ, ਜਾਂ ਜਿਹੜਾ ਤੁਹਾਡਾ ਪਰਿਵਾਰ ਹੈ, ਬਾਦਲ ਪਰਿਵਾਰ ਹੈ, ਉਹ ਅਕਾਲੀ ਦਲ ਤੋਂ ਕੁਝ ਸਮੇਂ ਲਈ ਜਿਹੜਾ ਹੈ ਅਲੱਗਾ ਹੋ ਜਾਵੋ, ਦੋ ਸਾਲ ਜਾਂ ਚਾਰ ਸਾਲ, ਜਿਵੇਂ ਕਿ ਅਟਕਲਾਂ ਜਿਹੜੀਆਂ ਨੇ ਉਹ ਅਲੱਗ-ਅਲੱਗ ਲੋਕਾਂ ਵੱਲੋਂ ਲਾਈਆਂ ਜਾ ਰਹੀਆਂ ਨੇ।
ਹੂੰ ਹੂੰ
ਇਸ ਤਰ੍ਹਾਂ ਦਾ ਕੁਝ ਹੋਣ ਦੀ ਜਿਹੜੀ ਸੰਭਾਵਨਾ ਹੈ ਉਹ ਬਹੁਤ ਘੱਟ ਹੈ ਜੀ।
ਹੂੰ
ਉਹਨਾਂ ਨੂੰ ਜਿਹੜੀ ਹੈ ਤਨਖਾਹ ਲੱਗੇਗੀ ਤੇ ਧਾਰਮਿਕ ਸਜ਼ਾ ਜਿਹੜੀ ਹੈ ਉਹ ਸੁਣਾਈ ਜਾਏਗੀ, ਉਸ ਤੋਂ ਬਾਅਦ ਉਹ ਇਹ ਹੈ ਕਿ ਆਪਣੀ ਭੁੱਲ ਬਖਸ਼ਾ ਕੇ ਜਿਹੜੇ ਨੇ ਉਹ ਸੁਰਖਰੂ ਹੋ ਜਾਣਗੇ।
ਹੂੰ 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 ਨਹੀਂ, ਉਸ ਤੋਂ ਬਾਅਦ ਉਸ ਤੋਂ ਬਾਅਦ ਕੀ ਲੱਗੂਗਾ?
ਪਰ ਲੋਕਾਂ ਦੀਆਂ ਨਜ਼ਰਾਂ ਵਿੱਚ ਕਿੰਨਾ ਟਾਈਮ?
ਉਸ ਤੋਂ ਬਾਅਦ ਕੀ ਰਹੂਗਾ ਨਾ, ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਰਵੱਈਆ ਕਿਹੋ ਜਿਹਾ ਰਹਿਣ ਵਾਲਾ?
ਹਾਂਜੀ,
ਹਾਲਾਂਕਿ ਉਹ ਤਾਂ ਸਮੇਂ ਦੇ ਗਰਭ ਦੇ ਵਿੱਚ ਹੈ, ਪਰ ਫਿਰ ਵੀ ਕੁਝ ਕਿਆਸ ਰਾਈਆਂ, ਇਸ ਸਾਰਾ ਕੁਝ ਤੋਂ ਹੋਣ ਤੋਂ ਬਾਅਦ ਸੁਖਬੀਰ ਦੀ ਜਾਨ ਸੌਖੀ ਹੋਊ ਜਾਂ ਨਹੀਂ?
ਨਹੀਂ ਨਹੀਂ ਉਹਨਾਂ ਦੀ ਜਾਨ ਹਜੇ ਸੌਖੀ ਨਹੀਂ ਹੋਏਗੀ ਜੀ, ਕਿਉਂਕਿ ਜਿਹੜੀ ਅਕਾਲੀ ਦਲ ਵਾਸਤੇ ਜਿਹੜੀ ਲੜਾਈ ਹੈ ਉਹ ਵੀ ਆਪਣੇ ਸਿਖਰਲੇ ਦੌਰ ਦੇ ਵਿੱਚ ਪਹੁੰਚੀ ਹੋਈ ਹੈ ਜੀ।
ਹੂੰ ਹੂੰ
ਇਹਨਾਂ ਨੇ ਕੋਰ ਕਮੇਟੀ ਭੰਗ ਕਰ ਦਿੱਤੀ ਸੀ, ਉਸ ਤੋਂ ਬਾਅਦ ਜਿੰਨੇ ਬਾਗੀ ਅਕਾਲੀ ਇਹ ਹੈਗੇ ਨੇ ਜੀ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਕੇ ਆਪਣੀ ਨਵੀਂ ਕੋਰ ਕਮੇਟੀ ਜਿਹੜੀ ਆ ਬਣਾ ਲਈ ਗਈ ਹੈ।
ਹੂੰ
ਇੱਥੋਂ ਤੱਕ ਕਿ ਜਿਹੜੇ ਸਰਪ੍ਰਸਤ ਬਣਾਏ ਸੀਗੇ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨੂੰ ਵੀ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ ਹੈ।
ਹੂੰ
ਹੁਣ ਜਿਹੜੀ ਹੈ ਉਹ ਬਾਗੀ ਧੜੇ ਵੱਲੋਂ ਵੀ ਇੱਕ ਕਵਾਇਦ ਜਾਰੀ ਹੋਊਗੀ। ਉਹਨਾਂ ਨੇ ਕਿਹਾ ਕਿ ਅਸੀਂ ਜਨਰਲ ਇਜਲਾਸ ਜਿਹੜਾ ਹੈ ਉਹ ਸੱਦ ਰਹੇ ਹਾਂ, ਜਨਰਲ ਇਜਲਾਸ ਸੱਦਣ ਤੋਂ ਬਾਅਦ ਉੱਥੇ ਜਿਹੜੀ ਹੈ ਨਵੇਂ ਪ੍ਰਧਾਨ ਦੀ ਚੋਣ ਹੋਏਗੀ।
ਹੂੰ ਹੂੰ
ਸੋ ਇਹ ਜਿਹੜਾ ਲੜਾਈ ਹੈ ਇਹ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਸ਼ਾਇਦ ਇਲੈਕਸ਼ਨ ਕਮਿਸ਼ਨ ਦੇ ਕੋਲ ਵੀ ਜਾਵੇ, ਹੋ ਸਕਦਾ ਇਹ ਜਿਹੜੀ ਲੜਾਈ ਹੈ ਉਹ ਅਦਾਲਤਾਂ ਦੇ ਵਿੱਚ ਵੀ ਜਾਵੇ, ਜਿਹੜਾ ਪਾਰਟੀ ਦਾ ਸਿੰਬਲ ਜਾਂ ਦਫ਼ਤਰ ਹੈ ਉਹਦੇ ਕੰਟਰੋਲ ਲਈ ਕਿ ਕਿਹਦਾ ਕਬਜ਼ਾ ਇਹਨਾਂ ਦੇ ਉੱਤੇ ਹੋਏਗਾ।
ਹੂੰ ਹੂੰ
ਇਹ ਹਜੇ ਲੜਾਈ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਨਿਕਟ ਭਵਿੱਖ ਦੇ ਵਿੱਚ ਜ਼ਰੂਰ ਹੋਏਗੀ ਜੀ। ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹੜਾ ਧੜਾ ਜਿਹੜਾ ਹੈ ਉਹ ਕਾਮਯਾਬ ਹੁੰਦਾ ਹੈ, ਉਹ ਹਾਵੀ ਹੁੰਦਾ ਦੂਸਰੇ ਦੇ ਉੱਤੇ।
ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਅਕਾਲੀ ਪੋਲਿਟਿਕਸ ਦੀ ਜਿਹੜੀ ਅਗਲਾ ਕਦਮ ਹੈ ਉਹ ਨਿਰਧਾਰਤ ਹੋਵੇਗਾ ਕਿ ਕੀ ਕਿਹੜਾ ਧੜਾ ਲੋਕਾਂ ਦੇ ਵਿੱਚ ਜਾਂਦਾ ਹੈ, ਕੀ ਪ੍ਰੋਗਰਾਮ ਲੈ ਕੇ ਜਾਂਦਾ ਹੈ, ਤਾਂ ਕਿ ਅਗਲੀਆਂ ਅਸੈਂਬਲੀ ਇਲੈਕਸ਼ਨਾਂ ਤੱਕ ਜਿਹੜਾ ਹੈ ਉਹ ਕੋਈ ਨਾ ਕੋਈ ਆਪਣੀ ਸਾਖ ਨੂੰ ਜਿਹੜਾ ਹੈ ਉਹ ਬਚਾ ਕੇ ਦੁਬਾਰਾ ਜਿਹੜਾ ਹੈ ਆਪਣਾ ਸਫ਼ਰ ਸਿਆਸੀ ਜਿਹੜਾ ਹੈ ਉਹਨੂੰ ਸ਼ੁਰੂ ਕਰ ਸਕੇ।
ਹੂੰ ਹੂੰ ਸ਼ੁਰੂ ਕਰ ਸਕੇ, ਬਿਲਕੁਲ। ਚਲੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਕੀ ਕੁਝ ਬਣਦਾ ਹੈ, ਪਰ ਫਿਲਹਾਲ ਇਸ ਚਿੱਠੀ ਦੇ ਨਾਲ ਜਿਹੜੇ ਆ ਉਹ ਸਿਆਸੀ ਭਾਂਬੜ ਜਿਹੜੇ ਆ ਹੋਰ ਮੱਚੇ ਹੋਏ ਆ। ਉਧਰ ਅੱਜ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਇੱਕ ਵੱਡਾ ਸਿਆਸੀ ਡਰਾਮਾ ਕੀਤਾ। ਅੱਜ ਰਾਜਪੁਰਾ ਤਹਿਸੀਲ ਦੇ ਵਿੱਚ ਗਏ, ਉੱਥੇ ਜਾ ਕੇ ਬੜਾ ਕੁਝ ਚੈੱਕ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ। ਹਾਲਾਂਕਿ ਬਹੁਤੇ ਲੋਕ ਸੋਚਣਗੇ ਕਿ ਭਾਈ ਜੇ ਮੁੱਖ ਮੰਤਰੀ ਉੱਥੇ ਚੈੱਕ ਕਰਨ ਚਲਿਆ ਗਿਆ ਤਾਂ ਫਿਰ ਉਹਦੇ ਵਿੱਚ ਨਾਟਕ ਕੀ ਹੈ, ਡਰਾਮਾ ਕੀ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਹਰਕਿਰਨ ਜੀ, ਉੱਥੇ ਮੁੱਖ ਮੰਤਰੀ ਸਾਹਿਬ ਪਹੁੰਚੇ ਔਰ ਲਿਖਿਆ ਤਾਂ ਇਹ ਕਿ ਉੱਥੇ ਮੈਂ ਅਚਨਚੇਤ ਦੌਰਾ ਕੀਤਾ। ਅਚਨਚੇਤ ਦੌਰਾ ਕੀਤਾ। ਤੁਸੀਂ ਵੀ, ਆਪਾਂ ਵੀ ਅਕਸਰ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਕਿ ਕਰਪਸ਼ਨ ਦੇ ਜਿਹੜੇ ਉਹ ਕੀ ਹਾਲ ਹੈ। ਇਹਨਾਂ ਦੇ ਆਪਣੇ ਐਮਐਲਏ ਮੰਤਰੀ ਮੰਨ ਰਹੇ ਆ ਵੀ ਕਰਪਸ਼ਨ ਦੇ ਵਿੱਚ ਕੀ ਹਾਲ ਹੈ। ਮੁੱਖ ਮੰਤਰੀ ਸਾਹਿਬ ਕਹਿਣ ਨੂੰ ਤਾਂ ਉੱਥੇ ਅਚਨਚੇਤ ਪਹੁੰਚੇ ਸੀ, ਪਰ ਗੱਡੀ 'ਚੋਂ ਉਤਰਨ ਸਾਰ ਚੰਡੀਗੜ੍ਹ ਦੇ ਪੱਤਰਕਾਰ ਜਿਹੜਾ ਸਾਡਾ ਭਾਈਚਾਰਾ ਉੱਥੇ ਪਹੁੰਚਿਆ, ਚੰਡੀਗੜ੍ਹ ਦੇ ਵਿੱਚ ਜਿਹੜੇ ਰਹਿ ਕੇ ਪੱਤਰਕਾਰੀ ਕਰ ਰਹੇ ਆ, ਉਹ ਮੁੱਖ ਮੰਤਰੀ ਦੇ ਇਸ ਪ੍ਰੋਗਰਾਮ ਨੂੰ ਕਵਰ ਕਰਨ ਦੇ ਲਈ ਉਹ ਵੀ ਅਚਨਚੇਤ, ਉਹ ਵੀ ਇਕੱਠੇ ਕਿਵੇਂ ਜਿਹੜਾ ਰਾਜਪੁਰਾ ਪਹੁੰਚ ਗਏ, ਇਹ ਵੀ ਗੱਲ ਜਿਹੜੀ ਆ ਸੋਚਣ ਵਾਲੀ ਹੈ। ਦੂਜੇ ਪਾਸੇ ਆਪਾਂ ਸਭ ਨੂੰ ਪਤਾ ਕਿ ਜ਼ਮੀਨੀ ਹਕੀਕਤ ਕੀ ਹੈ, ਇਹਨਾਂ ਦੇ ਐਮਐਲਏ ਮੰਤਰੀ ਖੁਦ ਮੰਨਦੇ ਆ। ਉੱਥੇ ਸਾਰੇ ਬੰਦੇ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਕੋਈ ਗੱਲ ਹੀ ਨਹੀਂ, ਸਾਰਾ ਕੁਝ ਚੱਲ ਹੀ ਬਹੁਤ ਸਹੀ ਰਿਹਾ। ਮਤਲਬ ਐਡੀ ਵੀ ਗੱਲ ਜਿਹੜੀ ਆ ਉਹ ਹੈ ਨਹੀਂ। ਮਤਲਬ ਸਾਰੇ ਪਾਸੇ ਹੁਣ ਪਹਿਲਾਂ ਤਾਂ ਪੰਜਾਬ ਲੈਵਲ ਤੇ ਉਹਨੂੰ ਉਚਾਰਿਆ ਗਿਆ, ਫਿਰ ਕੱਲੇ ਕੱਲੇ ਜ਼ਿਲ੍ਹੇ ਦੇ ਵਿੱਚ ਵੀ ਹੁਣ ਜਿਹੜਾ ਉਹ ਆਪਣੀ ਟੀਮਾਂ ਦੇ ਰਾਹੀਂ ਉਸ ਚੀਜ਼ ਨੂੰ ਪ੍ਰਚਾਰਿਆ ਜਾ ਰਿਹਾ। ਚੰਗਾ ਹੁੰਦਾ ਮੁੱਖ ਮੰਤਰੀ ਸਾਹਿਬ ਵਾਕਈ ਅਚਨਚੇਤ ਆਉਂਦੇ ਤੇ ਉਹਨਾਂ ਨੂੰ ਸੱਚਾਈ ਦਾ ਪਤਾ ਲੱਗਦਾ, ਪਰ ਇਹ ਸਿਰਫ ਇੱਕ ਮੀਡੀਆ ਟ੍ਰਾਇਲ ਕਰਨਾ ਸੀ, ਇਹ ਸਿਰਫ ਲੋਕਾਂ ਨੂੰ ਇਹ ਦਿਖਾਉਣਾ ਸੀ ਕਿ ਬੱਲੇ ਬੱਲੇ ਹੋਈ ਪਈ ਆ, ਪਰ ਲੋਕਾਂ ਨੂੰ ਕੀ ਦਿਖਾਉਣਾ ਜਿਨ੍ਹਾਂ ਨੂੰ ਸਾਰਾ ਕੁਝ ਪਹਿਲਾਂ ਹੀ ਪਤਾ। ਚੰਗਾ ਹੁੰਦਾ ਅਚਨਚੇਤ ਆਉਂਦੇ, ਕੁਝ ਖਾਮੀਆਂ ਪਾਈਆਂ ਜਾਂਦੀਆਂ, ਉਹਨਾਂ ਨੂੰ ਠੀਕ ਕਰਦੇ ਤੇ ਸਰਕਾਰ ਦਾ ਆਇਆਂ ਦਾ ਜਿਹੜਾ ਫਾਇਦਾ ਵੀ ਹੁੰਦਾ, ਮੁੱਖ ਮੰਤਰੀ ਨੂੰ ਸਮਾਂ ਕੱਢੇ ਦਾ ਵੀ ਫਾਇਦਾ ਹੁੰਦਾ, ਲੋਕਾਂ ਨੂੰ ਵੀ ਫਾਇਦਾ ਹੁੰਦਾ। ਪਰ ਆਪਦੇ ਮੂੰਹ ਆਪਣੇ ਮੂੰਹੋਂ ਮੀਆਂ ਮਿੱਠੂ ਬਣ ਕੇ ਉਹਦਾ ਫਾਇਦਾ ਕੀ ਆ? ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਅੱਜ ਦੇ ਇਸ ਡਰਾਮੇ ਨੂੰ?
ਦੇਖੋ, ਜੋ ਅੱਜ ਰਾਜਪੁਰਾ ਦੇ ਵਿੱਚ ਤਹਿਸੀਲ ਦੇ ਵਿੱਚ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਫੇਰੀ ਹੈ ਜੀ, ਉਹ ਬਿਲਕੁਲ ਸਹੀ ਗੱਲ ਹੈ ਕਿ ਉਹ ਪਬਲਿਕ ਰਿਲੇਸ਼ਨ ਐਕਸਰਸਾਈਜ਼ ਹੈ ਜੀ, ਪੀ ਆਰ ਐਕਸਰਸਾਈਜ਼ ਹੈਗੀ ਹੈ। ਕਿਹਾ ਜ਼ਰੂਰ ਜਾਂਦਾ ਕਿ ਅਚਨਚੇਤ ਜਿਹੜਾ ਹੈ ਉਹਨਾਂ ਨੇ ਉੱਥੇ ਆਪਣਾ ਦੌਰਾ ਕੀਤਾ ਤੇ ਦੇਖਿਆ ਕਿ ਲੋਕਾਂ ਦੀਆਂ ਕੀ ਮੁਸੀਬਤਾਂ ਨੇ ਜਾਂ ਕੀ ਪਰੇਸ਼ਾਨੀਆਂ ਲੋਕਾਂ ਨੂੰ ਆ ਰਹੀਆਂ ਨੇ। ਪਰ ਮੇਰਾ ਨਹੀਂ ਖਿਆਲ ਕਿ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਨੇਤਾ ਜਿਹੜਾ ਹੈ, ਚੀਫ ਮਿਨਿਸਟਰ ਤਾਂ ਬਹੁਤ ਦੂਰ ਦੀ ਗੱਲ ਹੈ, ਜਿਹੜਾ ਕਿ ਬਿਨਾਂ ਇਸ ਤਰ੍ਹਾਂ ਦੇ ਪੱਤਰਕਾਰਾਂ ਨੂੰ ਇਨਫੋਰਮ ਕੀਤੇ ਜਾਂ ਦੱਸੇ ਕਿਤੇ ਵੀ ਜਿਹੜਾ ਹੈ ਉਹ ਜਾਂਦਾ ਹੋਵੇਗਾ। ਜਿੱਥੇ ਵੀ ਤੁਸੀਂ ਦੇਖੋ ਨੇਤਾ ਜਾਂਦੇ ਨੇ, ਉੱਥੇ ਪੱਤਰਕਾਰਾਂ ਦੀ ਜਿਹੜੀ ਹੈ ਮੌਜੂਦਗੀ ਹੁੰਦੀ ਹੈ। ਪਰ ਹਾਂ, ਤੁਹਾਡਾ ਕਹਿਣਾ ਇਹ ਬਿਲਕੁਲ ਵਾਜਿਬ ਹੈ ਕਿ ਹਾਂ, ਚੰਡੀਗੜ੍ਹ ਦੇ ਜਿਹੜੇ ਪ੍ਰੈਸ ਦੇ ਪੱਤਰਕਾਰ ਸੀ ਉਹ ਜਿਹੜੇ ਨੇ ਉਹ ਨਾਲ ਹੀ ਇਹਦਾ ਮਤਲਬ ਆਏ ਹੋਣਗੇ ਜੋ ਚੰਡੀਗੜ੍ਹ ਨੂੰ ਕਵਰ ਕਰਦੇ ਨੇ, ਜੋ ਰਾਜਪੁਰਾ ਸੀਗੇ। ਇਹਦਾ ਮਤਲਬ ਉਹ ਅਚਨਚੇਤ ਦੌਰਾ ਨਹੀਂ ਹੋ ਸਕਦਾ, ਉਹ ਪਲੈਨਡ ਹੀ ਸੀਗਾ ਕਿ ਅੱਜ ਉੱਥੇ ਜਾਣਾ ਹੈ ਤੇ ਨਾਲ ਪੱਤਰਕਾਰ ਹੋਣਗੇ, ਉਹ ਕਵਰੇਜ ਜਿਹੜੀ ਹੈ ਉਹ ਕਰਨਗੇ ਤੇ ਲੋਕਾਂ ਨੂੰ ਦਿਖਾਈ ਜਾਏਗੀ। ਜਿੱਥੋਂ ਤੱਕ ਤੁਸੀਂ ਕਰਪਸ਼ਨ ਦੀ ਗੱਲ ਕਰ ਰਹੇ ਹੋ, ਉਹ ਮੇਰਾ ਖਿਆਲ ਅੱਜ ਉਹਨਾਂ ਨੇ ਜਦੋਂ ਉਹ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀਗੇ, ਉਹਨਾਂ ਨੇ ਖੁਦ ਵੀ ਮੰਨਿਆ ਕਿ ਹਾਂ, ਇਹ ਕਹਿ ਦੇਣਾ ਕਿ ਕਰਪਸ਼ਨ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਗਈ ਹੈ, ਜ਼ੀਰੋ ਹੋ ਗਈ ਹੈ, ਉਹ ਜਿਹੜਾ ਹੈ ਸੱਚ ਨਹੀਂ ਹੈ। ਹਾਂ, ਉਹਨਾਂ ਦੇ ਮੁਤਾਬਿਕ ਇਹ ਕਿਹਾ ਗਿਆ ਕਿ ਜਿਹੜਾ ਹੈ ਠੱਲ ਪੈ ਗਈ ਹੈ, ਪਹਿਲਾਂ ਨਾਲੋਂ ਬਹੁਤ ਜਿਹੜਾ ਹੈ ਇਹ ਜਿਹੜਾ ਕਰਪਸ਼ਨ ਹੈ ਉਹ ਘੱਟ ਗਈ ਹੈ। ਤੇ ਹਾਂ, ਹੌਲੀ ਹੌਲੀ ਅਸਰ ਪੈਂਦਾ, ਸੱਤਰ ਸਾਲ ਦੀਆਂ ਜਿਹੜੀਆਂ ਕਮੀਆਂ ਨੇ ਉਹ ਦੋ ਸਾਲ 'ਚ ਜਾਂ ਤਿੰਨ ਸਾਲ 'ਚ ਨਹੀਂ ਦੂਰ ਹੋ ਸਕਦੀਆਂ, ਉਹਨਾਂ ਨੂੰ ਟਾਈਮ ਲੱਗੇਗਾ। ਲੋਕਾਂ ਨੇ ਪ੍ਰੋਬਲਮ ਤਾਂ ਚਲੋ ਦੱਸਣੀਆਂ ਸੀਗੀਆਂ ਜਾਂ ਆਪਣੇ ਮੁਸ਼ਕਲਾਂ ਤਾਂ ਦੱਸੀਆਂ, ਪਰ ਜੋ ਕਈ ਲੋਕਾਂ ਦੇ ਵਿੱਚ ਇਹ ਚਾਅ ਦੇਖਿਆ ਗਿਆ, ਜਿਵੇਂ ਕੁਛ ਬਜ਼ੁਰਗ ਤੇ ਕੁਛ ਔਰਤਾਂ ਸੀ ਜਿਹੜੀਆਂ ਉਹਨਾਂ ਨਾਲ ਸੈਲਫੀਆਂ ਲੈ ਰਹੇ ਸੀ, ਉਹ ਜ਼ਰੂਰ ਖੁਸ਼ ਹੋ ਰਹੇ ਸੀਗੇ ਕਿ ਹਾਂਜੀ, ਮੁੱਖ ਮੰਤਰੀ ਨਾਲ ਫੋਟੋ ਖਿਚਾਉਣ ਦਾ ਜਿਹੜਾ ਹੈ ਉਹਨਾਂ ਨੂੰ ਮੌਕਾ ਮਿਲ ਗਿਆ ਤੇ ਉਹ ਇਹ ਯਾਦ ਨੂੰ ਸ਼ਾਇਦ ਆਪਣੇ ਕੈਮਰੇ ਦੇ ਵਿੱਚ ਕੈਦ ਕਰਕੇ ਰੱਖਣਾ ਚਾਹੁੰਦੇ ਸੀ ਕਿ ਹਾਂਜੀ, ਸਾਡੀ ਸੀਐਮ ਨਾਲ ਦੇਖੋ ਮੁਲਾਕਾਤ ਹੋਈ ਹੈ। ਉਸ ਨਜ਼ਰ ਤੋਂ, ਉਸ ਨਜ਼ਰੀਏ ਤੋਂ ਆਪਾਂ ਕਹੀਏ ਤਾਂ ਲੋਕ ਥੋੜ੍ਹੇ ਜਿਹੇ ਖੁਸ਼ ਲੱਗ ਰਹੇ ਸੀਗੇ।
ਹੂੰ ਹੂੰ ਬਿਲਕੁਲ, ਪਰ ਹੁਣ ਅਸਲੀਅਤ ਜਿਹੜੀ ਕੀ ਹੈ, ਜੇ ਮੁੱਖ ਮੰਤਰੀ ਸਾਹਿਬ ਉਸ ਤਰੀਕੇ ਦੇ ਨਾਲ ਆਉਂਦੇ ਤਾਂ ਮੁੱਖ ਮੰਤਰੀ ਸਾਹਿਬ ਨੂੰ ਅਸਲੀਅਤ ਪਤਾ ਲੱਗਦਾ ਔਰ ਉਹ ਅਸਲੀਅਤ ਦੇ ਵਿੱਚ ਜਿਹੜੀ ਜ਼ਮੀਨੀ ਹਕੀਕਤ ਜਿਹੜੀ ਉੱਥੇ ਬਣੀ ਹੋਈ ਹੈ ਉਹਨੂੰ ਠੀਕ ਕਰਦੇ ਔਰ ਮੁੱਖ ਮੰਤਰੀ ਸਾਹਿਬ ਦਾ ਆਪਣਾ ਵੀ ਜਿਹੜਾ ਉਹ ਫਾਇਦਾ ਹੁੰਦਾ, ਸਾਰਿਆਂ ਦਾ ਜਿਹੜਾ ਉਹ ਫਾਇਦਾ ਹੁੰਦਾ। ਤੇ ਮੁੱਖ ਮੰਤਰੀ ਸਾਹਿਬ ਨੇ ਪਰ ਮੀਡੀਆ ਟ੍ਰਾਇਲ ਕੀਤਾ, ਪਰ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਹੈ ਕਿ ਮੁੱਖ ਮੰਤਰੀ ਸਾਹਿਬ ਸਹੀ ਢੰਗ ਦੇ ਨਾਲ ਜੇ ਜਾਂਦੇ ਤਾਂ ਤੁਹਾਡਾ ਵੀ ਫਾਇਦਾ ਹੁੰਦਾ, ਲੋਕਾਂ ਦਾ ਵੀ ਫਾਇਦਾ ਹੁੰਦਾ। ਹੁਣ ਇਹ ਸਿਰਫ ਡਰਾਮਾ ਮਹਿਜ਼ ਇੱਕ ਮੀਡੀਆ ਟ੍ਰਾਇਲ ਕਰਕੇ ਇਹਦਾ ਫਾਇਦਾ ਕੋਈ ਨਹੀਂ ਹੋਇਆ, ਨਾ ਲੋਕ ਮੰਨਣ ਨੂੰ ਤੁਹਾਡੀਆਂ ਗੱਲਾਂ ਇਹ ਤਿਆਰ ਨੇ। ਚਲੋ ਅਗਲੀ ਖਬਰ ਕਰ ਲੈਂਦੇ ਹਾਂ। ਅਗਲੀ ਖਬਰ ਹੈ ਜੀ, ਇਹਨਾਂ ਨੇ ਪੰਚਾਇਤੀ ਚੋਣਾਂ ਦਾ ਅੱਜ ਕਹਿੰਦੇ ਲਿਖਤੀ ਤੌਰ ਤੇ ਭਰੋਸਾ ਦੇ ਦਿੱਤਾ ਹਾਈ ਕੋਰਟ ਦੇ ਵਿੱਚ। ਹਾਲਾਂਕਿ ਇਹਨਾਂ ਦੇ ਨੋਟੀਫਿਕੇਸ਼ਨਾਂ ਤੇ ਤਾਂ ਹੁਣ ਭਰੋਸਾ ਹਰਕਿਰਨ ਜੀ ਰਿਹਾ ਨਹੀਂ ਲੋਕਾਂ ਨੂੰ। ਨੋਟੀਫਿਕੇਸ਼ਨ ਕਰਕੇ ਆਪ ਹੀ ਯੂ ਟਰਨ ਲਈ ਜਾਂਦੇ ਆ। ਯੂ ਟਰਨ ਵੀ ਇਸ ਕਦਰ ਲੈਂਦੇ ਆ ਕਿ ਯੂ ਟਰਨ ਦਾ ਰਿਕਾਰਡ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਬਣਾਤਾ। ਔਰ ਹੁਣ ਲਿਖਤੀ ਤੌਰ ਤੇ ਭਰੋਸਾ ਹਾਈ ਕੋਰਟ ਨੂੰ ਦਿੱਤਾ ਹੈ, ਕਹਿੰਦੇ ਕਿ ਜੀ ਅਸੀਂ ਜਿਹੜਾ ਅਗਲੇ ਮਹੀਨੇ ਸਤੰਬਰ ਦੇ ਵਿੱਚ ਚੋਣਾਂ ਜਿਹੜੀਆਂ ਕਰਵਾ ਦਿਆਂਗੇ ਹਰ ਹਾਲਤ ਦੇ ਵਿੱਚ। ਤਾਂ ਇਹ ਲਿਖਤੀ ਭਰੋਸਾ ਮੰਨਿਆ ਜਾਵੇ, ਕੋਰਟ ਬਹੁਤ ਵੱਡੀ ਚੀਜ਼ ਹੈ ਔਰ ਹੋ ਸਕਦਾ ਕਰਵਾ ਵੀ ਦੇਣ, ਪਰ ਪਹਿਲਾਂ ਚੋਣਾਂ ਜਿਹੜੀਆਂ ਲੋਕ ਸਭਾ ਸੀ ਉਹਦੇ ਕਰਕੇ ਇਹਨਾਂ ਨੇ ਰੋਕਤਾ ਕਿ ਭਾਈ ਸਾਨੂੰ ਉਹਦੇ ਵਿੱਚ ਨੁਕਸਾਨ ਨਾ ਹੋ ਜੇ ਪਿੰਡਾਂ 'ਚ ਜੇ ਧੜੇਬੰਦੀ ਬਣ ਗਈ। ਤਾਂ ਹੁਣ ਅੱਗੇ ਜਿਮਨੀ ਚੋਣਾਂ ਆ ਗਈਆਂ ਤੇ ਜਿਮਨੀ ਚੋਣਾਂ ਤੋਂ ਪਹਿਲਾਂ ਜੇ ਇਲੈਕਸ਼ਨ ਹੁੰਦੀ ਹੈ ਤਾਂ ਨੁਕਸਾਨ ਤਾਂ ਫਿਰ ਵੀ Aam Aadmi Party ਨੂੰ ਨਜ਼ਰੀ ਆ ਸਕਦਾ। ਕਿਵੇਂ ਦੇਖਦੇ ਹੋ?
ਪੰਚਾਇਤੀ ਚੋਣਾਂ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਜੀ, ਉਹ ਕਾਫੀ ਦੇਰ ਤੋਂ ਜਿਹੜੀਆਂ ਨੇ ਉਹ ਲਟਕੀਆਂ ਹੋਈਆਂ ਨੇ। ਜੇ ਤੁਹਾਨੂੰ ਯਾਦ ਹੋਊਗਾ, ਪਹਿਲਾਂ ਜਿਹੜਾ ਸੀ ਛੇ ਮਹੀਨੇ ਪਹਿਲਾਂ ਹੀ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸੀਗੀਆਂ ਕਿ ਪੰਚਾਇਤੀ ਚੋਣਾਂ ਜਿਹੜੀਆਂ ਨੇ ਪਿਛਲੇ ਸਾਲ ਕਰਾਉਣੀਆਂ ਸੀਗੀਆਂ, ਉਹ ਵੀ ਫਿਰ ਕੋਰਟ ਦੇ ਆਰਡਰ ਹੋਏ ਕਿ ਤੁਸੀਂ ਭੰਗ ਨਹੀਂ ਕਰ ਸਕਦੇ ਸਮੇਂ ਤੋਂ ਪਹਿਲਾਂ, ਤਾਂ ਉਹ ਚੋਣਾਂ ਜਿਹੜੀਆਂ ਨੇ ਉਹ ਉਹ ਪਲਾਨ ਜਿਹੜਾ ਸੀ Aam Aadmi Party ਦੀ ਸਰਕਾਰ ਦਾ ਉਹ ਅੱਗੇ ਪੈ ਗਿਆ। ਉਸ ਤੋਂ ਬਾਅਦ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਫਰਵਰੀ ਦੇ ਵਿੱਚ ਜਿਹੜਾ ਹੈ ਉਹ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੋ ਗਿਆ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਲੰਧਰ ਦੀ ਜਿਮਨੀ ਚੋਣ ਆ ਗਈ। ਹੁਣ ਵੀ ਜਿਹੜਾ ਹੈ ਅੱਗੇ ਚਾਰ ਜਿਮਨੀ ਚੋਣਾਂ ਚੋਣਾਂ ਜਿਹੜੀਆਂ ਨੇ ਉਹ ਸਰਕਾਰ ਦੇ ਸਾਹਮਣੇ ਹੈਗੀਆਂ ਨੇ ਜੀ, ਉਹ ਚਾਰ ਜਿਮਨੀ ਚੋਣਾਂ ਹੋਣਗੀਆਂ। ਹੁਣ ਉਸ ਤੋਂ ਪਹਿਲਾਂ ਜਿਹੜਾ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਨੇ ਲਿਖ ਕੇ ਦਿੱਤਾ ਹੈ ਕੋਰਟ ਦੇ ਵਿੱਚ ਕਿ ਉਹ ਸਤੰਬਰ ਦੇ ਮਹੀਨੇ ਦੇ ਵਿੱਚ ਪੰਚਾਇਤੀ ਚੋਣਾਂ ਜਾਂ ਜਿਹੜਾ ਨਗਰ ਨਿਗਮ ਦੀਆਂ, ਨਗਰ ਪ੍ਰੀਸ਼ਦ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਜਿਹੜੀਆਂ ਸਾਰੀਆਂ ਹੀ ਪੈਂਡਿੰਗ ਪਈਆਂ ਨੇ, ਉਹ ਕਰਵਾਉਣਗੇ। ਤੇ ਜੇ ਲਿਖ ਕੇ ਦਿੱਤਾ ਤਾਂ ਫਿਰ ਕਰਵਾਉਣਾ ਹੀ ਪਏਗਾ ਜੀ। ਅਦਾਲਤ ਦੇ ਵਿੱਚ ਤੁਸੀਂ ਜਿਹੜਾ ਹੈ ਜੋ ਵੀ ਸਰਕਾਰ ਵੱਲੋਂ ਲਿਖ ਕੇ ਦਿੱਤਾ ਜਾਂਦਾ ਹੈ ਉਹਦੇ ਤੇ ਪਿੱਛੇ ਹਟਣਾ ਬਹੁਤ ਮੁਸ਼ਕਿਲ ਹੁੰਦਾ ਹੈ ਸਰਕਾਰ ਵਾਸਤੇ ਜਾਂ ਕਿਸੇ ਵੀ ਵਾਸਤੇ, ਕਿਉਂਕਿ ਅਦਾਲਤ ਦੀ ਜਿਹੜੀ ਨਜ਼ਰ ਹੈ ਉਹ ਜ਼ਰੂਰ ਇਸ ਪ੍ਰੋਸੈਸ ਦੇ ਉੱਤੇ ਰਹੇਗੀ। ਹਾਂ, ਜਿਹੜਾ Aam Aadmi Party ਦੀ ਜਿੱਥੋਂ ਤੱਕ ਆਪਾਂ ਗੱਲ ਕਰਦੇ ਹਾਂ, ਉਹਨਾਂ ਵਾਸਤੇ ਮੁਸ਼ਕਿਲ ਇਕੱਲੀ ਇਹ ਨਹੀਂ ਹੈ ਜੀ ਕਿ ਜਿਮਨੀ ਚੋਣਾਂ ਆਉਣੀਆਂ ਨੇ ਤੇ ਉਸ ਤੋਂ ਪਹਿਲਾਂ ਜੇ ਪੰਚਾਇਤੀ ਚੋਣਾਂ ਕਰਾਉਂਦੇ ਨੇ ਤਾਂ ਜੇ ਧੜੇਬੰਦੀਆਂ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਤਾਂ ਜਦੋਂ ਵੀ ਕਰਾਉਣਗੇ ਜੀ ਉਹ ਸਾਹਮਣੇ ਖੁੱਲ੍ਹ ਕੇ ਆਉਣਗੀਆਂ ਹੀ ਆਉਣਗੀਆਂ। ਪਰ ਨਾਲ ਨਾਲ ਮੇਰਾ ਖਿਆਲ ਹਰਿਆਣੇ ਦੇ ਇਲੈਕਸ਼ਨ ਵੀ ਜਿਹੜੇ ਨੇ ਉਹ ਵੀ ਡਿਊ ਨੇ, ਤੇ ਜਿਵੇਂ ਕੇਜਰੀਵਾਲ ਸਾਹਿਬ ਜਿਹੜੇ ਨੇ ਉਹ ਹਜੇ ਜੇਲ੍ਹ ਦੇ ਅੰਦਰ ਹੀ ਨੇ, ਤੇ Bhagwant Maan ਜਿਹੜੇ ਨੇ ਉਹ ਹਰਿਆਣੇ ਦੇ ਵਿੱਚ ਜਿਹੜਾ ਕੈਂਪੇਨ ਕਰਨ ਵਾਸਤੇ ਉਹਨਾਂ ਨੂੰ ਜਾਣਾ ਪੈਂਦਾ ਹੈ ਤਾਂ ਕਿ ਉੱਥੇ ਦੇ ਇਲੈਕਸ਼ਨਾਂ ਵਿੱਚ ਵੀ ਉਹ ਕੋਈ ਚੰਗਾ ਪ੍ਰਦਰਸ਼ਨ ਕਰਕੇ ਦਿਖਾ ਸਕਣ। ਤਾਂ ਉਹ ਚਾਰੇ ਪਾਸੇ ਜਿਹੜੇ ਨੇ ਉਹ ਬਿਲਕੁਲ ਬੰਨੇ ਜਾਣਗੇ ਜੀ, ਤੇ ਉਹਨਾਂ ਵਾਸਤੇ ਸਾਰਿਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਜਸਟੀਫਾਈ ਕਰਨਾ, ਹਰਿਆਣੇ ਦੀ ਇਲੈਕਸ਼ਨ ਨੂੰ ਵੀ, ਪੰਚਾਇਤੀ ਨੂੰ ਵੀ ਤੇ ਜਿਮਨੀ ਚੋਣਾਂ ਨੂੰ ਵੀ ਇਕੱਠਿਆਂ ਮੁਸ਼ਕਿਲ ਕੰਮ ਹੋ ਜਾਏਗਾ। ਹਾਂ, ਲੇਕਿਨ Aam Aadmi Party ਇਹ ਚਾਹੇਗੀ ਜ਼ਰੂਰ ਕਿ ਜਦੋਂ ਵੀ ਜਿਹੜੀਆਂ ਨਗਰ ਪ੍ਰੀਸ਼ਦ ਦੀਆਂ ਜਾਂ ਪੰਚਾਇਤ ਦੀਆਂ ਚੋਣਾਂ ਹੋਣ, ਉਹਦੇ ਵਿੱਚ ਉਹਨਾਂ ਦਾ ਪ੍ਰਦਰਸ਼ਨ ਜਿਹੜਾ ਹੈ ਉਹ ਚੰਗਾ ਹੋਵੇ, ਤਾਂ ਕਿ ਉਹ ਇਹ ਕਹਿ ਸਕਣ ਕਿ ਹਾਂਜੀ, ਲੋਕਾਂ ਨੇ ਸਾਡੇ ਹੱਕ ਵਿੱਚ ਫਤਵਾ ਦਿੱਤਾ ਹੈ, ਸਾਡਾ ਕੰਮ ਦੇਖ ਕੇ ਜਿਹੜਾ ਸਾਨੂੰ ਵੋਟਾਂ ਪਾਈਆਂ ਨੇ। ਪਰ ਕੰਮ ਜਿਹੜਾ ਹੈ ਬਿਲਕੁਲ ਇਹ ਮੁਸ਼ਕਲ ਹੋਏਗਾ, ਔਖਾ ਕੰਮ ਹੈ Bhagwant Maan ਦੇ ਸਾਹਮਣੇ, ਜੇ ਆਪਾਂ ਇਲੈਕਸ਼ਨਾਂ ਤਿੰਨ ਚਾਰ ਜਿਹੜੀਆਂ ਨੇ ਉਹ ਇਕੱਠੀਆਂ ਆ ਰਹੀਆਂ ਨੇ ਉਹ ਦੇਖ ਲਈਏ।
ਹੂੰ ਬਿਲਕੁਲ। ਚਲੋ ਹਰਕਿਰਨ ਜੀ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਇਹ ਸਨ ਸਰਦਾਰ ਹਰਕਿਰਨ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਹਰਕਿਰਨ ਜੀ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।